ਜੈ ਸ਼੍ਰੀ ਰਾਮ। ਮੈਂ ਨਾ ਪਿਛਲੇ ਦਿਨੀ ਫਾਜ਼ਿਲਕਾ ਸ਼ਮਸ਼ਾਨ ਘਾਟ ਗਿਆ ਸੀ। ਉੱਥੇ ਮੈਂ ਦੇਖਿਆ ਵੀ ਜਿੱਥੇ ਪਬਲਿਕ ਬੈਠੀ ਸੀ ਤੇ ਉੱਥੇ ਹਰੇਕ ਜਿੰਨੇ ਜਿਵੇਂ ਦਸ ਪੰਦਰਾਂ ਜਣੇ ਇਕੱਠੇ ਬੈਠੇ ਸੀ, ਉੱਥੇ ਇੱਕ ਇੱਕ ਉੱਥੇ ਕੂਲਰ ਲੱਗਿਆ ਹੋਇਆ ਸੀ, ਦਸ ਪੰਦਰਾਂ ਕੂਲਰ ਲੱਗੇ ਹੋਏ ਸੀ। ਮੈਨੂੰ ਬੜਾ ਵਧੀਆ ਸਿਸਟਮ ਲੱਗਿਆ ਤੇ ਫਿਰ ਮੈਂ ਇੱਕ ਪੋਸਟ ਆਪਦੀ ਸੰਸਥਾ ਐਂਟੀ ਕਰਪਸ਼ਨ ਬਿਊਰੋ ਵੱਲੋਂ ਪਾਈ ਵੀ ਆਪਾਂ ਲੰਗਰਾਂ ਤੇ ਬਹੁਤ ਜ਼ਿਆਦਾ ਵੀ ਦਾਨ ਦਿੰਦੇ ਆ ਤੇ ਕੁਝ ਹਿੱਸਾ ਆਪਾਂ ਇੱਧਰ ਵੀ ਕੱਢੀਏ। ਤੇ ਮੈਨੂੰ ਲੱਗਿਆ ਸੀ ਵੀ ਜਲਾਲਾਬਾਦ ਸ਼ਿਵ ਭੂਮੀ ਜਿਹੜਾ ਹਾਲ ਹੈ, ਏਸੀ ਬਹੁਤ ਵਧੀਆ ਸਿਸਟਮ ਸੀ, ਤੇ ਪਰ ਪਿੱਛੇ ਜਿੱਥੇ ਆਪਣੇ ਸ਼ਮਸ਼ਾਨ ਘਾਟ ਸੀ, ਜਿੱਥੇ ਆਪਣਾ ਸੰਸਕਾਰ ਕਰਦੇ ਆ ਇਨਸਾਨ ਦਾ, ਤੇ ਉੱਥੇ ਪਬਲਿਕ ਆਉਂਦੀ ਹੈ ਤੇ ਬਰਾਂਡੇ 'ਚ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ। ਉੱਥੇ ਮੈਨੂੰ ਲੱਗਿਆ ਵੀ ਇੱਥੇ ਵੀ ਕੂਲਰ ਜ਼ਰੂਰੀ ਸੀ ਤੇ ਮੈਂ ਉਹ ਪੋਸਟ ਪਾਈ ਤੇ ਮੇਰੇ ਭੈਣ ਜੀਜਾ ਜੀ ਰਹਿੰਦੇ ਨੇ ਅਮਿਤ ਗਲੋਤਰਾ ਜੀ ਉੱਥੇ ਅਬੋਹਰ, ਨਾਲ ਸਿਸਟਰ ਮਮਤਾ ਗਲੋਤਰਾ ਜੀ, ਉਹਨਾਂ ਨੇ ਵੇਖਿਆ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਇੱਕ ਕੂਲਰ ਅਸੀਂ ਦੇਣਾ ਚਾਹੁੰਦੇ ਆ ਵੀ ਮੰਮੀ ਦੀ ਯਾਦ, ਮੇਰੀ ਮਾਤਾ ਜੀ ਪਿੱਛੇ ਐਕਸਪਾਇਰ ਹੋਈ ਸੀ, ਸ਼੍ਰੀਮਤੀ ਸਰੋਜ ਰਾਣੀ ਤੇ ਵਾਈਫ ਆਫ ਸ਼੍ਰੀ ਮੇਲਾ ਰਾਮ ਖੇੜਾ, ਉਹਨਾਂ ਦੀ ਯਾਦ 'ਚ ਉਹਨਾਂ ਨੇ ਕਿਹਾ ਵੀ ਇੱਕ ਕੂਲਰ ਸਾਡੇ ਵੱਲੋਂ ਤੁਸੀਂ ਇੱਥੇ ਲਗਵਾਓ। ਤੇ ਇਸ ਕਰਕੇ ਅੱਜ ਜੋ ਅਸੀਂ ਆ ਕੂਲਰ ਇੱਥੇ ਭੇਟ ਕਰਨ ਆ ਰਹੇ ਹਾਂ। ਤੇ ਮੈਂ ਹੋਰ ਵੀ ਜਲਾਲਾਬਾਦ ਦੇ ਦਾਨੀ ਸੱਜਣਾਂ ਨੂੰ ਅਪੀਲ ਕਰਦਾ ਵੀ ਤੁਸੀਂ ਵੀ ਅੱਗੇ ਆਓ ਤੇ ਜਲਾਲਾਬਾਦ ਪੰਜ ਸੱਤ ਕੂਲਰ ਹੋਰ ਇੱਥੇ ਲੱਗਣੇ ਚਾਹੀਦੇ ਨੇ। ਤੇ ਸਾਰੇ ਕੋਈ ਨਾ ਕੋਈ ਦਾਨੀ ਸੱਜਣ ਬਹੁਤ ਨੇ ਜਲਾਲਾਬਾਦ, ਕੋਈ ਕਮੀ ਨਹੀਂ ਹੈਗੀ। ਤੇ ਛੋਟਾ ਜਿਹਾ ਉਪਰਾਲਾ ਹੈ ਕਿ ਗਿਆਰਾਂ ਬਾਰਾਂ ਹਜ਼ਾਰ ਦਾ ਕੂਲਰ ਹੁੰਦਾ ਤੇ ਤੁਸੀਂ ਸਾਰੇ ਅੱਗੇ ਆਓ ਤੇ ਇੱਕ ਇੱਕ ਪੰਜ ਚਾਰ ਕੂਲਰ ਹੋਰ ਇੱਥੇ ਦਾਨ ਕਰੋ। ਤੇ ਇੱਕ ਮੈਂ ਵੇਖਿਆ ਇੱਕ ਵਾਟਰ ਕੂਲਰ ਦੀ ਜ਼ਰੂਰਤ ਹੈਗੀ ਇੱਥੇ, ਪਾਣੀ ਠੰਡੇ ਦੀ, ਆਰਓ, ਇੱਕ ਆਰਓ ਸਿਸਟਮ ਦੀ ਜ਼ਰੂਰਤ ਹੈਗੀ ਹੈ।
ਆਰ ਓ ਆਰ ਓ ਦੀ ਲੋੜ ਪਏਗੀ।
ਤੇ ਜਿਹੜੀ ਜਿਹੜੀ ਇੱਥੇ ਕਮੀਆਂ ਨੇ ਸ਼ਮਸ਼ਾਨ ਘਾਟ ਜੇ ਲੋਕਾਂ ਨੂੰ ਜ਼ਰੂਰਤ ਹੈ, ਆ ਕੇ ਆਪ ਖੁਦ ਵੇਖੋ, ਜਿਹੜੀਆਂ ਕਮੀਆਂ ਨੇ ਇੱਥੇ ਸਹਿਯੋਗ ਦਿਓ। ਪਿੱਛੇ ਸ਼ੈੱਡ ਬਣੀ ਜਾਂਦਾ, ਉਹਦੇ ਵਾਸਤੇ ਦਾਨ ਦਿਓ। ਤੇ ਆਪ ਇਹ ਸਾਰੇ ਆਪਣੇ ਬੈਠਣ ਵਾਸਤੇ ਜਗ੍ਹਾ, ਆਪਾਂ ਹੀ ਇੱਥੇ ਆਣਾ ਹੁੰਦਾ, ਤੇ ਇਸ ਕਰਕੇ ਸਾਰੇ ਇੱਥੇ ਸ਼ਮਸ਼ਾਨ ਘਾਟ ਜਲਾਲਾਬਾਦ ਦਾ ਸਹਿਯੋਗ ਕਰੋ। ਜਿੱਥੇ ਵੀ ਕੋਈ ਕਮੀ ਲੱਗਦੀ ਹੈ ਉਹ ਤੁਸੀਂ ਪੂਰੀ ਕਰੋ, ਕੋਈ ਨਾ ਕੋਈ ਭੰਡਾਰਾ ਜ਼ਰੂਰ ਕੱਢਿਆ ਕਰੋ। ਇੰਨਾ ਹੀ ਕਹਿੰਦਾ ਖਿਮਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਅਸੀਂ ਬਹੁਤ ਧੰਨਵਾਦੀ ਹਾਂ ਰਾਜੂ ਜੀ ਦਾ ਔਰ ਇਹਨਾਂ ਦੀ ਸੁਸਾਇਟੀ ਦਾ, ਬਰਾਦਰੀ ਦਾ, ਜਿਨ੍ਹਾਂ ਨੇ ਇਹ ਇੱਕ ਨਵੀਂ ਤਰ੍ਹਾਂ ਦਾ ਸੋਚ ਰੱਖੀ ਹੈ ਕਿ ਅਮ, ਗਰਮੀ ਵਿੱਚ ਜਾਂ ਹੋਰ ਸਖਤ ਮੌਸਮ ਵਿੱਚ ਇੱਥੇ ਲੋਕਾਂ ਨੂੰ ਸਿਰਫ ਪੱਖਿਆਂ ਨਾਲ ਸਾਰਨਾ ਪੈਂਦਾ ਸੀ। ਹੁਣ ਉਹ ਕੂਲਰ ਦੀ ਥੋੜੀ ਜਿਹੀ ਰਾਹਤ ਮਿਲੇਗੀ। ਅਜੇ ਮੈਨੂੰ ਲੱਗਦਾ ਹੈ ਕਿ ਇੱਕ ਕੂਲਰ ਨਾਲ ਸ਼ਾਇਦ ਨਹੀਂ ਸਰੇਗਾ। ਦਾਨੀ ਸੱਜਣ ਬਹੁਤ ਨੇ ਇੱਥੇ, ਆਉਂਦਾ ਰਹਿੰਦਾ ਹੈ। ਇੱਕ ਸਾਹਮਣੇ ਵਰਾਂਡਾ ਵੀ ਅਸੀਂ ਬਣਾ ਰਹੇ ਹਾਂ, ਮੈਨੂੰ ਲੱਗਦਾ ਉਹ ਵੀ ਬੜੀ ਜਲਦੀ ਅਸੀਂ ਸਟਾਰਟ ਕਰ ਦਿਆਂਗੇ। ਉਧਰ ਵੀ ਬੈਂਚ ਤੇ ਉਹਨਾਂ ਦੀ ਲੋੜ ਪਏਗੀ।
ਕੁਝ ਤਾਂ ਸਭਾ ਆਪਣੇ ਲੈਵਲ ਤੇ ਕਰਦੀ ਰਹਿੰਦੀ ਹੈ, ਜਿੱਥੇ ਜਿੱਥੇ ਕਮੀਆਂ ਹੁੰਦੀਆਂ ਨੇ। ਬਾਕੀ ਦਾਨ ਬਹੁਤ ਆਉਂਦਾ ਹੈ, ਦਾਨ ਦੀਆਂ ਕੁਝ ਪਲੇਟਾਂ ਲਵਾ ਦਈਦੀਆਂ ਨੇ, ਪਤਾ ਲੱਗਦਾ ਰਹਿੰਦਾ ਕਿਹਨਾਂ ਨੇ ਕੀ ਕੀਤਾ, ਕਿਹਨਾਂ ਨੇ ਕੀ ਕੀਤਾ। ਤਾਂ ਮੈਨੂੰ ਲੱਗਦਾ ਕਿ ਅੱਜ ਬਹੁਤ ਵਧੀਆ ਉਪਰਾਲਾ ਕੀਤਾ ਰਾਜੂ ਜੀ ਨੇ। ਹੋਰ ਵੀ ਜਿੱਥੇ ਲੱਗੇਗਾ ਜਾਂ ਲੋਕਾਂ ਦੇ ਸੁਝਾਅ ਹੋਣਗੇ, ਸਭਾ ਕੋਸ਼ਿਸ਼ ਕਰੇਗੀ ਕੋਈ ਏਸੀ ਹਾਲ ਇੱਕ ਬਣਾ ਕੇ ਦਈਏ ਛੋਟਾ ਜਿਹਾ। ਖਾਸ ਕਰਕੇ ਮੈਨੂੰ ਲੱਗਦਾ ਕਿ ਲੇਡੀਜ਼ ਵੇਟਿੰਗ ਹਾਲ ਹੈ ਜਿਹੜਾ, ਉਹਨੂੰ ਉਹਨੂੰ ਜਲਦੀ ਏਸੀ ਕਰ ਦਿੰਦੇ, ਕਿਉਂਕਿ ਲੇਡੀਜ਼ ਨੂੰ ਪ੍ਰੋਬਲਮ ਥੋੜ੍ਹੀ ਜਿਹੀ ਆ ਰਹੀ ਹੈ। ਉਹਦੇ 'ਚ ਕੂਲਰ ਵੀ ਹੈ ਨਹੀਂ, ਤਾਂ ਉਹਨੂੰ ਇਹ ਕੂਲਰ ਦੀ ਬਜਾਏ ਏਸੀ ਕਰਨ ਦੀ ਸਲਾਹ ਹੈ। ਤਾਂ ਫੇਰ ਇੱਕ ਵਾਰੀ ਅਸੀਂ ਰਾਜੂ ਖੇੜਾ ਜੀ ਦਾ ਬਹੁਤ ਧੰਨਵਾਦ ਕਰਨੇ ਆ ਸੁਖਧਾਮ ਸਭਾ ਵੱਲੋਂ।